ਸਰਬਾਈ ਗੁਰਜੀ ਕੀ ਫਤਿਹ ਨਮ ਜੀ ਤੁਹ ਆਏ ਹੋ ਜੀ ਹਰ ਮੰਤਸਨ ਆਪਸ ਤਕੋ ਹੋਏ ਹੋ ਜੀ ਬਰਕਤ ਅ ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਆ ਜਦੋਂ ਵੀ ਕੋਈ ਔਕਣਾ ਆਈਆਂ ਨੇ ਜਾਂ ਆਉਂਦੀਆਂ ਨੇ ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਆ ਜਦੋਂ ਕੋਈ ਅੱਛਾ ਵਕਤ ਵੀ ਆਣ ਵਾਲਾ ਹੁੰਦਾ ਸੀ ਆਸ਼ੀਰਵਾਦ ਜ਼ਰੂਰ ਲੈਣ ਆਂਦੇ ਆ ਸੋ ਉਸੇ ਥਿੰਕਿੰਗ ਦੇ ਨਾਲ ਔਰ ਉਸੇ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਆ ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ ਮੈਂ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਦੋੜਾ ਮੇਰਾ ਕਿਰਦਾਰ ਨੂਰ ਦਾਏ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ ਕਿ ਜਦੋਂ ਉਸ ਦੀ ਜ਼ਿੰਦਗੀ ਹਰੀ-ਭਰੀ ਹੁੰਦੀ ਹੈ ਇੱਕ ਅਨਾਥ ਹੁੰਦੀ ਹੈ ਕੁੜੀ ਤੇ ਜਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਪੇ ਕੀ ਨੇ ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਵ ਆਉਂਦਾ ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਉਂਦੇ ਨੇ ਸੋ ਬਹੁਤ ਸੋਹਣਾ ਕਰੀਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਉਂਦਾ ਹੈ ਮੈਸੇਜ ਹੀ ਦੇਣਾ ਚਾਹੁੰਦੇ ਹੋ ਆਪਣੇ ਅੱਜ ਜਿੱਥੇ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਜਬ ਮਜ਼ਬੂਤੀ ਹੈ ਉਹ ਕਿਤਨੇ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ ਥੈਂਕ ਯੂ ਥੈਂਕ ਯੂ ਠੀਕ ਅਸੀਂ ਸਭ ਜਿਹੜੇ ਅੱਜ ਦਰਬਾਰ ਵਿੱਚ ਦਰਬਾਰ ਆਈ ਥੋੜਾ ਥੋੜਾ ਲਾਊਡ ਬੋਲਿਓ ਸਰਦਾਰ ਮਿੰਦਰ ਸਾਹਿਬ ਆਏ ਚੇਰਮੰਦਰ ਸਾਹਿਬ ਨਤਮਸਤਕ ਹੋਣ ਆਏ ਜੇ ਲੇਕਿਨ ਇਸ ਸਿਲੈਕਟ ਆਏ ਜਿਹੜੀ ਖ਼ਬਰ ਆ ਰਹੀ ਹੈ ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅਲੜ ਵਰੇਸ ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰੋਮੋਸ਼ਨ ਸਟਾਰਟ ਕਰਨੀ ਹੈ ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ ਆਪਣੀ ਲਾਈਫ ਦਾ ਵੀ ਹੋਵੇ ਕੋਈ ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਵੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ ਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇੱਥੋਂ ਆਸ਼ੀਰਵਾਦ ਮਿਲ ਜੁਏ ਸਰ ਫਿਲਮ 'ਚ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਿਭਾਇਆ ਮੇਰਾ ਕਿਰਦਾਰ ਮੇਰੇ ਕਰੈਕਟਰ ਦਾ ਨਾਮ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ ਤੇ ਮੈਂ ਪਹਿਲੀ ਵਾਰ ਹੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅנס ਨੂੰ ਪਸੰਦ ਆਊਗਾ ਕਿੰਨੇ ਮੇਰੀ ਕਮੇਸ ਹੋ ਰਹੀ ਹੈ 31 ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ ਕਿਤੇ ਕਿਤੇ ਫਿਲਮ ਦੀ ਸ਼ੂਟਿੰਗ ਹੋਈ ਹੈ ਸ਼ੂਟਿੰਗ ਚੰਡੀਗੜ੍ਹ ਹੋਈ ਹੈ ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ ਖਰੜ ਹੋਰ ਕਿਹੜੀ ਕਿਹੜੀ ਲੋਕੇਸ਼ਨ ਅਮਲੋ ਅਮਲੋ ਇੱਕ ਖਾਸ ਖਾਸ ਤੌਰ ਤੇ ਅਮਲੋ ਜਿਹੜੇ ਸਾਡੇ ਪ੍ਰੋਡਿਊਸ ਪ੍ਰੋਡਿਊਸਰ ਸਾਹਿਬ ਨੇ ਉਹਨਾਂ ਦਾ ਪਿੰਡ ਹੈ ਤੇ ਉੱਥੇ ਆਈ ਥਿੰਕ 10 ਦਿਨਾਂ ਦਾ ਸ਼ੂਟ ਉੱਥੇ ਸੀਗਾ ਤੇ ਬਾਕੀ ਪੰਜਾਬ ਚ ਹੀ ਹੋਈ ਆ ਸਾਰੀ ਸ਼ੂਟ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਆਪਾਂ ਦਾ ਕੋਣ ਹੁੰਨੇ ਮੈਸੇਜ ਦੇਣ ਵਾਲੇ ਬੜਾ ਆਪਾਂ ਇੱਕ ਫਿਲਮ ਬਣਾਈਏ ਜਿੱਦੇ ਚ ਆਪਾਂ ਕਹਿ ਸਕਦੇ ਆ ਕਿ ਇੱਕ मीनिंगफुल ਸਿਨੇਮਾ ਹੈ ਅਦਰਵਾਈਜ਼ ਸਿਨੇਮਾ ਇਦ ਸੋਰਸ ਆਫ ਐਂਟਰਟੇਨਮੈਂਟ ਜੀ ਐਂਟਰਟੇਨਮੈਂਟ ਦੇ ਨਾਲ ਕੁਝ ਮੀਨਿੰਗ ਕੁਝ ਮੈਸੇਜੇਸ ਹੋਣ ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਤੇ ਇਹ ਫਿਲਮ ਵੀ ਪਰਿਵਾਰਿਕ ਗਦਰਾਂ ਕੀਮਤਾਂ ਦੀ ਗੱਲ ਕਰਦੀ ਹੈ ਜਿੱਦਾਂ ਅੱਜ ਕੱਲ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ ਖੁੱਸਦੀਆਂ ਜਾ ਰਹੀਆਂ ਤੇ ਇਸ ਫਿਲਮ ਦੇ ਰਾਹੀ ਕਾਫੀ ਮੈਸੇਜੇਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ ਤੇ ਪਿਆਰ ਸ਼ਿੱਦਤ ਵਾਲਾ ਪਿਆਰ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ ਖੋਸਦੀਆਂ ਜਾ ਰਹੀਆਂ ਇਸ ਫਿਲਮ ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਰ ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕਿੰਨੇ ਆਉਂਦਾ ਫਿਲਮਾਂ ਬਾਰੇ ਦੱਸੋ ਫਿਲਮ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ ਉਸ ਤੋਂ ਪਹਿਲੇ 25 ਕਿੱਲੇ ਹੋਏ ਹੋਏ ਪਿਆਰ ਹੋ ਗਿਆ ਮਰ ਜਮਾ ਗੁੜ ਖਾ ਕੇ ਰਹੇ ਚੜਦੀ ਕਲਾ ਪੰਜਾਬ ਦੀ ਕਾਫੀ ਸਾਰੀਆਂ ਫਿਲਮਾਂ ਲੋਕਾਂ ਦਾ ਥੈਂਕ ਯੂ ਤੁਹਾਡੀ ਫਿਲਮ ਆ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਸਾਡੀ ਫਿਲਮ ਆ ਰਹੀ ਹੈ ਜੀ ਅਲੜ ਬਰੇਸ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਆਏ ਹਾਂ ਜਿਨ੍ਹਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰ ਹਿੱਟ ਹੋ ਜੈਣੀ ਹੈ ਤੇ ਜਿੱਨੇ ਜਿੱਨਾ ਸੋਨਾ ਨਾਮ ਹੈ 19 ਸੋਨੀ ਫਿਲਮ ਹੈ ਪਰਿਵਾਰਿਕ ਫਿਲਮ ਹੈ ਤੁਸੀਂ ਪੂਰੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ ਤੇ ਬਹੁਤ ਸੋਹਣਾ ਮੈਸੇਜ ਹੈ ਹੈਨਾ ਜੋ ਰਿਸ਼ਤੇ ਨਾਤੇ ਅੱਜ ਕੱਲ ਦੇ ਦੌਰ ਚ ਕਿਦੀ ਗੁੰਮ ਹੋ ਗਏ ਨੇ ਉਹ ਸਾਰਾ ਕੁਝ ਇਹਨੂੰ ਦੇਖਣ ਚ ਮਿਲੇਗਾ ਸਾਰੇ ਜੋ ਮੈਸੇਜ ਕਿੰਨਾ ਜਾਂਦੇ ਸਭ ਤੋਂ ਮੈਸੇਜ ਇਹ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਅੱਜ ਦੇ ਦਿਨ ਡੇਟ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖ ਸਕਦੇ ਹੋ ਟ੍ਰੇਲਰ ਨੂੰ ਬਹੁਤ ਹੀ ਹੁਵਾਰਾ ਮਿਲਿਆ ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕੋਕ ਜੀ ਟ੍ਰੇਲਰ ਵੀ ਸਾਡਾ ਬਹੁਤ ਸੋਹਣਾ ਹੈ ਸਾਡੀ ਟੀਮ ਸਾਡਾ ਵਰਕ ਬਹੁਤ ਸੋਹਣਾ ਹੈ ਟ੍ਰੇਲਰ ਇੰਨਾ ਪਸੰਦ ਕਰਿਆ ਜਾ ਰਿਹਾ ਕੱਲ ਸਾਡਾ ਟਾਈਟਲ Song ਰਿਲੀਜ਼ ਹੋਇਆ ਇੰਨਾ ਪਸੰਦ ਆਇਆ ਐਨੇ ਫੋਨ ਆ ਰਹੇ ਜਿੰਮੀ ਭਾਜ ਨੂੰ ਜਾਨਵੀ ਨੂੰ ਕਿ ਅਸੀਂ ਤੁਹਾਨੂੰ ਦੱਸ ਹੀ ਸੱਦੇ ਇਹ ਸਾਨੂੰ ਖੁਸ਼ੀ ਹੈ ਕਿ ਸਾਡਾ ਕੰਮ ਕਰਿਆ ਲੋਕਾਂ ਨੂੰ ਪਸੰਦ ਆ ਰਿਹਾ ਸਾਡਾ ਯੂਥ ਜੋ ਉਸ ਗਾਣੇ ਨੂੰ ਇੰਜੋਏ ਕਰ ਰਿਹਾ ਮੰਨ ਰਹੀਆਂ ਨੇ ਥੈਂਕ ਯੂ ਸਰ ਅੱਜ ਤੁਹਾਡੀ ਫਿਲਮ ਆ ਰਹੀ ਹੈ ਪਰ ਕੀ ਕਹਿੰਨਾ ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਹੋ ਗਈ ਵੈਗੁਰਜੀ ਕਰਤਾਨ ਸਭ ਵੈਗੁਰਜੀ ਕੀ ਫਤਿਹ ਅੱਜ ਅਸਿੰਦਰਵਾਰ ਸਾਹਿਬ ਨਤਮਸਤਕ ਹੋਣਾ ਰਹੇ ਹੈ ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅੱਲੜ ਵਰੇਸ ਅਸੀਂ ਜਦੋਂ ਵੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਕੋਈ ਵੀ ਅਸਾ ਸ਼ੁਭਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਬਾਬਿਆਂ ਦਾ ਹਰਮਨਦਰ ਸਾਹਿਬਾ ਕੇ ਅਸ਼ੀਰਵਾਦ ਲੈਨੇ ਸੋ ਉਹਨਾਂ ਦੇ ਕੰਦੇ ਹੱਥ ਤੋਂ ਬਿਨਾ ਕੋਈ ਕਾਰਜ ਸਿਰੇ ਨਹੀਂ ਚੜਦਾ ਸੋ ਅਸੀਂ ਸਾਰੀ ਟੀਮ ਅੱਜ ਅਸ਼ੀਰਵਾਦ ਲੈਣ ਆਈ ਹੈ ਮੈਂ ਜਿਮੀ ਸ਼ਰਮਾ ਜਾਨਵੀਰ ਸਹਿਯੋਗੀ ਡਾਕਟਰ ਸਾਹਿਬ ਸ਼ਿਵਮ ਸ਼ਰਮਾ ਗੁਰਮੀਤ ਜੀ ਪ੍ਰੋਡਕਸ਼ਨ ਇੰਚਾਰਜ ਸੋ ਸਾਡਾ ਸਭ ਤੋਂ ਵੱਡਾ ਮੋਟਿਵ ਇਹ ਸੀ ਕਿ ਅੱਜ ਅਸੀਂ 바ਪਾ ਦੇ ਚਰਨਾ ਚਾਹੀਏ ਤੇ ਅਸ਼ੀਰਵਾਦ ਲਈਏ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਜੀ ਮੈਂ ਇਹਦੇ ਵਿੱਚ ਹੀਰੋ ਤੇ ਫਾਦਰ ਦਾ ਕਿਰਦਾਰ ਕਰਦੇ ਹਾਂ ਤੇ ਬਹੁਤ ਵਧੀਆ ਕਿਰਦਾਰ ਹੈ ਐਕਚੁਅਲੀ ਤਾਂ ਸਾਰੀ ਫਿਲਮ ਹੀ ਬਹੁਤ ਵਧੀਆ ਕਿਉਂਕਿ ਇਹ ਸਮਾਜਿਕ ਫਿਲਮ ਹੈ ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ ਸਾਡੀ ਸੱਭਿਆਚਾਰ ਨਾਲ ਜੁੜੀ ਫਿਲਮ ਹੈ ਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ ਸੋ ਮੇਨ ਨੀਦਾ ਹੀ ਹੈ ਜਿਹੜੀ ਕਮਿੰਗ ਜਨਰੇਸ਼ਨ ਹੈ ਜਿਹੜੇ ਅੱਜਕੱਲ ਦੇ ਨੌਜਵਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ ਮਾਪੇ ਉਹਨਾਂ ਨਾਲ ਉਹਨਾਂ ਦਾ ਕੀ ਸੰਬੰਧ ਹੋਣਾ ਚਾਹੀਦਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਮਾਪੇ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵਈਆ ਹੋਣਾ ਚਾਹੀਦਾ ਇਹ ਸਭ ਕੁਝ ਸਿੱਧੀ ਗੱਲ ਕਰਦੀ ਫਿਲਮ ਹੈ ਸਨੋਤਨ ਕੀ ਮੈ ਸਰੋਤਿਆਂ ਨੂੰ ਮੈਸੇਜ ਇਹੀ ਹੈ ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਹੀ ਮੈਸੇਜ ਅਸੀਂ ਆਪਣੇ ਹੱਥ 'ਚ ਇੰਨੇ ਕੋਈ ਵੱਡੇ ਨਹੀਂ ਪਰ ਸਾਡੇ ਸਾਰਾ ਇੱਕ ਸਮੂਹ ਹੈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ achhi film ਬਣਾਉਣ ਦੀ ਸਿੱਖਿਆ ਦਾ ਇੱਕ ਫਿਲਮ ਬਣਾਉਣ ਦੀ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ 31 ਮਈ ਨੂੰ ਜ਼ਰੂਰ ਸਿਨੇਮਾ ਕਰਾਂ ਵਿੱਚ ਦੇਖਣਾ ਹੈ ਕਿਉਂਕਿ ਇਹ ਤੁਹਾਡੀ ਫਿਲਮ ਹੈ ਉਹਨਾਂ ਦੀ ਆਪਣੀ ਫਿਲਮ ਹੈ ਉਹਨਾਂ ਦੇ ਉਹਨਾਂ ਦੀ ਸੁਭਾਅ ਦੀ ਗੱਲ ਕਰਦੀ ਫਿਲਮ ਹੈ ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ ਸੋ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ ਫੇਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ 31 ਮਈ ਨੂੰ ਨੇੜਲੇ ਸਿਨੇਮਾ ਕਰਾਂ ਵਿੱਚ ਜਾ ਕੇ ਸਾਡੀ ਫਿਲਮ ਨੂੰ ਦੇਖਣਾ ਹੈ